ਆਉਂਦੇ ਸਾਡੇ ਤੁਹਾਡੇ ਮਨਾਂ ਦੇ ਅੰਦਰ ਗੁਰਮਤਿ ਦਾ ਪ੍ਰਕਾਸ਼ ਹੋਵੇ, ਇਹ ਸੱਚੇ ਮਾਲਕ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ, ਇਹ ਪਾਵਨ ਪਵਿੱਤਰ ਅਦਾਰਾ ਸਾਡੇ ਵਿੱਦਿਅਕ ਅਦਾਰਿਆਂ ਦੇ ਵਿੱਚੋਂ ਸਭ ਤੋਂ ਸਰਮੌਰ, ਜਿਹੜੀਆਂ ਸ੍ਰੇਸ਼ਟ ਸੰਸਥਾਵਾਂ ਨੇ ਉਹਨਾਂ ਦੇ ਵਿੱਚੋਂ ਸਰਵਉੱਚ ਸੰਸਥਾ ਹੈ। ਇਸ ਸੰਸਥਾ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ ਕੁੱਲ ਸੰਸਾਰ ਦੇ ਵਿੱਚ ਵੱਡਾ ਨਾਮਣਾ ਉਹਨਾਂ ਨੇ ਪ੍ਰਾਪਤ ਕੀਤਾ ਹੈ। ਇਸ ਯੂਨੀਵਰਸਿਟੀ ਦੇ ਵਿੱਚ ਜੁੜੀਆਂ ਸੰਗਤਾਂ ਦੇ ਮੈਂ ਦਰਸ਼ਨ ਕਰ ਰਿਹਾ। ਬੱਚਿਆਂ ਦਾ ਨਵਾਂ ਸੈਸ਼ਨ ਸ਼ੁਰੂ ਹੋ ਰਿਹਾ ਤੇ ਅੱਜ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਬੱਚਿਆਂ ਦੇ ਨਵੇਂ ਸੈਸ਼ਨ ਸ਼ੁਰੂ ਹੋਣ ਦੀ ਖੁਸ਼ੀ ਅੰਦਰ ਗੁਰੂ ਅਤੇ ਗੁਰੂ ਕੀ ਸੰਗਤ ਦੇ ਚਰਨ ਪਰਸੇ ਜਾ ਰਹੇ ਆ। ਸਮੁੱਚਾ ਸਟਾਫ, ਸਾਰੇ ਪ੍ਰਬੰਧਕ ਸਾਹਿਬਾਨ, ਸਾਰੇ ਵਿਦਿਆਰਥੀ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੁੜੇ ਆ। ਮੈਂ ਮਹਿਸੂਸ ਕਰ ਰਿਹਾ ਹਾਂ, ਜਿਨ੍ਹਾਂ ਪ੍ਰੋਫੈਸਰਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਪੜ੍ਹ ਕੇ ਅਸੀਂ ਸੰਗਤ ਨੂੰ ਸੁਣਾਉਂਦੇ ਹਾਂ, ਉਹ ਬਹੁਤੇ ਪ੍ਰੋਫੈਸਰ ਸਾਹਿਬ ਅੱਜ ਸੰਗਤ ਵਿੱਚ ਸਜੇ ਹਨ। ਮੈਂ ਆਪ ਜੀ ਦੇ ਦਰਸ਼ਨ ਕਰ ਰਿਹਾ, ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਹਾਂ। ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਪ੍ਰਦੀਪ ਸਿੰਘ ਜੀ ਸਾਡੇ ਭਰਾ ਹਨ, ਬਹੁਤ ਪਿਆਰੇ ਮਿੱਤਰ ਹਨ, ਬਹੁਤ ਪ੍ਰੇਮ ਦੇ ਨਾਲ ਉਹਨਾਂ ਨੇ ਬਾਣੀ ਗਾਈ ਆ। ਕੀਰਤਨ ਸੁਣਨਾ ਵੱਡੇ ਭਾਗਾਂ ਦੀ ਨਿਸ਼ਾਨੀ ਆ। ਕੀਰਤਨ ਕਰਨ ਵਾਲੇ ਦੇ ਭਾਗ ਕਿੰਨੇ ਕੁ ਵੱਡੇ ਹੁੰਦੇ ਆ, ਇਹ ਤਾਂ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਮਹਾਰਾਜ ਕਹਿੰਦੇ ਨੇ, ਸੇਈ ਤੁਧਨੋ ਗਾਵਨ ਜੋ ਤੁਧ ਭਾਵਨ। ਜਿਹੜੇ ਭਾਉਂਦੇ ਨੇ ਉਹੀ ਗਾਉਂਦੇ ਨੇ, ਜਿਹੜੇ ਨਹੀਂ ਭਾਉਂਦੇ ਮਹਾਰਾਜ ਕਹਿੰਦੇ ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ। ਬੜੀ ਦੁਨੀਆ ਟੱਕਰਾਂ ਮਾਰਦੀ ਪਈ ਆ। ਗਿਆਨੀ ਜੀ ਉਹਨਾਂ ਦੇ ਜਥੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਬਾਤਾਂ ਆਪ ਜੀ ਦੀ ਸੇਵਾ ਦੇ ਵਿੱਚ ਪਾਉਣ ਲੱਗਾ ਹਾਂ। ਜਿਹਬਾ ਏਕ ਅਨੇਕ ਗੁਣ, ਗੁਣ ਬਹੁਤੇ ਆ, ਇੱਕ ਜ਼ਬਾਨ ਨਾਲ ਤੇ ਬਿਆਨ ਹੀ ਨਹੀਂ ਕੀਤੇ ਜਾ ਸਕਦੇ। ਅਸਮਾਨ ਤੇ ਚਮਕਦੇ ਤਾਰੇ ਗਿਣੇ ਜਾ ਸਕਦੇ ਆ, ਪਰ ਜਿਨ੍ਹਾਂ ਨੂੰ ਗੁਰੂ ਨਾਨਕ ਨੇ ਤਾਰਿਆ ਉਹਨਾਂ ਲੋਕਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਦਿਨ ਸ਼ਨੀਚਰਵਾਰ ਕਿੱਡਾ ਭਾਗਾਂ ਵਾਲਾ ਦਿਨ ਆ, ਜਿੱਦਣ ਧਰਤੀ ਦੇ ਉੱਤੇ ਗੁਰੂ ਮਹਾਰਾਜ ਜੀ ਨੇ ਗੋਦ ਚੁਣੀ ਹੈ ਪੰਥ ਮਾਤਾ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਦੀ। ਅਕਾਲ ਪੁਰਖ ਵਾਹਿਗੁਰੂ ਜੀ ਨੇ ਗੋਦ ਚੁਣੀ ਹੈ ਬਾਪੂ ਕਲਿਆਣ ਦਾਸ। ਆਓ ਮਹਿਤਾ ਕਾਲੂ ਜੀ ਨੂੰ ਆਪਾਂ ਰਲ ਕੇ ਮੱਥਾ ਟੇਕੀਏ, ਰਾਏ ਭੋਏ ਦੀ ਤਲਵੰਡੀ ਨੂੰ ਨਮਸਕਾਰ ਕਰੀਏ, ਮਾਤਾ ਤ੍ਰਿਪਤਾ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਤ੍ਰਿਪਤਾ ਉਹ ਮਾਂ ਹੈ ਜਿਸ ਗੋਦੀ ਵਿੱਚ ਰੱਬ ਖੇਡਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਆਪ ਰੱਬ ਹਨ। ਗੁਰਬਾਣੀ ਦੇ ਵਿੱਚ ਲਿਖਿਆ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਨਾਨਕ ਸੰਸਾਰ ਦਾ ਮਾਲਕ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭੱਟ ਸਾਹਿਬਾਨ ਇੱਕ ਜਗ੍ਹਾ ਬਹੁਤ ਸੋਹਣਾ ਬਿਆਨ ਕਰਦੇ ਆ। ਉਹ ਕਹਿੰਦੇ ਆਪ ਨਰਾਇਣ ਕਲਾ ਧਾਰ ਜੱਗ ਮੈਂ ਪਰਵਰਿਓ, ਆਪ ਰੱਬ ਧਰਤੀ ਦੇ ਉੱਤੇ ਆਇਆ।
ਹੁਣ ਰੱਬ ਨੇ ਜਿਹੜੀ ਗੋਦ ਚੁਣੀ ਆ, ਉਸ ਗੋਦ ਨੂੰ ਆਪਾਂ ਨਮਸਕਾਰ ਕੀਤੀ ਹੈ। ਗੁਰੂ ਨਾਨਕ ਬਾਬਾ ਜੀ ਦੇ ਬੜੇ ਬੇਸ਼ੁਮਾਰ ਕੌਤਕ ਨੇ। ਮੈਂ ਇੱਕ ਦੋ ਗੱਲਾਂ ਆਪ ਜੀ ਦੀ ਸੇਵਾ 'ਚ ਕਹਿਣੀਆਂ, ਉਪਰੰਤ ਮੈਂ ਢਾਡੀ ਕਲਾ ਦੀਆਂ ਸੁੰਦਰ ਵੰਨਗੀਆਂ ਦੋ ਤਿੰਨ ਕਵਿਤਾਵਾਂ ਕਹਾਉਣੀਆਂ, ਕਿਉਂਕਿ ਸਮਾਂ ਬੜਾ ਗਿਣਵਾਂ ਮਿਣਵਾਂ ਜਿਹਾ ਆ। ਮੈਨੂੰ ਸੈਕਟਰੀ ਸਾਹਿਬ ਨੇ ਬਹੁਤ ਸਖਤੀ ਨਾਲ ਹਦਾਇਤ ਕੀਤੀ ਆ ਵੀ ਟਾਈਮ ਦਾ ਜ਼ਰੂਰ ਖਿਆਲ ਰੱਖਿਓ। ਯਤਨ ਕਰਾਂਗਾ ਕਿ ਉਹਨਾਂ ਵੱਲੋਂ ਲਾਇਆ ਹੋਇਆ ਨੱਕਾ ਜਿਹੜਾ ਉਹ ਟੁੱਟੇ ਨਾ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜ੍ਹਿਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਅੱਜ ਇਹ ਮੇਰਾ ਦੂਸਰਾ ਵਿਜ਼ਿਟ ਹੈ। ਇੱਕ ਵਾਰ ਮੈਂ ਇੱਥੇ ਲਿਟਰੇਚਰ ਹਾਊਸ ਦੇ ਵਿੱਚੋਂ ਕਿਤਾਬਾਂ ਖਰੀਦਣ ਵਾਸਤੇ ਆਇਆ ਸਾਂ ਤੇ ਅੱਜ ਮੈਨੂੰ ਬਹੁਤ ਚੰਗਾ ਮਹਿਸੂਸ ਹੋ ਰਿਹਾ ਕਿ ਮੈਂ ਆਪ ਸੰਗਤ ਦੇ ਦਰਸ਼ਨ ਬਤੌਰ ਢਾਡੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਸਿਫਤਾਂ ਗਾਉਣ ਵਾਸਤੇ ਆਪ ਜੀ ਦੀ ਸੇਵਾ ਵਿੱਚ ਪੇਸ਼ ਹੋਇਆ। ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਸ਼ੁਭ ਕਰਮ ਕਮਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਤੇ ਗਾਉਣੇ ਪੈਂਦੇ ਨੇ। ਪੰਜਾਬੀ ਦੀ ਕਹਾਵਤ ਹੈ, ਜਿਹਦਾ ਖਾਈਏ ਉਹਦਾ ਗਾਈਏ। ਆਪਾਂ ਸਾਰੀ ਸੰਗਤ ਗੁਰੂ ਨਾਨਕ ਸਾਹਿਬ ਦਾ ਦਿੱਤਾ ਖਾਂਦੇ ਆ। ਗੁਰੂ ਨਾਨਕ ਦੀ ਮਿਹਰ ਦੇ ਨਾਲ ਆਪਣੇ ਸਾਰਿਆਂ ਦੇ ਘਰਾਂ ਦੇ ਚੁੱਲ੍ਹੇ ਭੱਠੀਆਂ ਮਘਦੇ ਹਨ। ਗੁਰੂ ਨਾਨਕ ਦੇ ਹੱਥ ਵਿੱਚ ਕੁੱਲ ਸੰਸਾਰ ਦੀਆਂ ਡੋਰਾਂ ਹਨ। ਜਿਹੜੀ ਮਰਜ਼ੀ ਗੁੱਡੀ ਉਹ ਅਸਮਾਨੇ ਚਾੜ੍ਹ ਦੇਣ, ਕਿਹੜੀ ਅਸਮਾਨੇ ਚੜ੍ਹੀ ਗੁੱਡੀ ਨੂੰ ਕਿੰਨੀ ਡੋਰ ਛੱਡਣੀ ਆ, ਕਿਹਦੀ ਡੋਰ ਖਿੱਚਣੀ ਆ, ਕਦੋਂ ਕਿਹਨੂੰ ਤੁਣਕਾ ਮਾਰਨਾ, ਕਿਹੜੀ ਗੁੱਡੀ ਦਾ ਕਿਹਦੇ ਨਾਲ ਪੇਚਾ ਪਾਉਣਾ, ਇਹ ਸਭ ਗੁਰੂ ਦੇ ਹੱਥ ਵਿੱਚ ਹੀ ਹੈ। ਉਹ ਗੁਰੂ ਮਹਾਰਾਜ ਬਹੁਤ ਵੱਡੀਆਂ ਬਰਕਤਾਂ ਵੰਡਦੇ ਨੇ। ਗੁਰਬਾਣੀ ਦੇ ਵਿੱਚ ਲਿਖਿਆ, ਏਕ ਪਲਕ ਸੁਖ ਸਾਧ ਸਮਾਗਮ। ਸਮਾਗਮ ਦੇ ਦੌਰਾਨ ਬਹਿਣ ਦਾ ਲਾਹਾ ਕੀ ਹੈ? ਗੁਰਬਾਣੀ ਦੇ ਵਿੱਚ ਲਿਖਿਆ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੇ ਪਾਏ। ਕਰੋੜਾਂ ਬੈਕੁੰਠ ਮਿਲਦੇ ਨੇ ਜੇ ਸੰਗਤ ਵਿੱਚ ਇੱਕ ਪਲ ਵਾਸਤੇ ਧਿਆਨ ਇਕਾਗਰ ਚਿੱਤ ਹੋ ਜਾਵੇ, ਧਿਆਨ ਟਿਕ ਜਾਵੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਬਤ ਬੇਸ਼ੁਮਾਰ ਕਿਤਾਬਾਂ ਲਿਖੀਆਂ ਗਈਆਂ, ਬਹੁਤ ਜ਼ਿਆਦਾ ਸਾਹਿਤ ਲਿਖਿਆ ਗਿਆ, ਪਰ ਫਿਰ ਵੀ ਜਾਪਦਾ ਗੁਰੂ ਨਾਨਕ ਸਾਹਿਬ ਜੀ ਦੀਆਂ ਵਡਿਆਈਆਂ ਹਜੇ ਸੰਪੂਰਨ ਤੌਰ ਦੇ ਉੱਤੇ ਪ੍ਰਕਾਸ਼ਿਤ ਨਹੀਂ ਹੋ ਸਕੀਆਂ। ਕੋਈ ਬੰਦਾ ਘਰੋਂ ਤੁਰਦਾ ਹੈ, ਕੁਝ ਲੈਣ ਤੁਰਦਾ, ਕਮਾਉਣ ਤੁਰਦਾ, ਪਰ ਸਤਿਗੁਰੂ ਘਰੋਂ ਤੁਰੇ ਉਹ ਕੁਝ ਲੈਣ ਨਹੀਂ, ਸਗੋਂ ਕੁਝ ਵੰਡਣ ਤੁਰੇ ਸਨ, ਕੁਝ ਵਰਤਾਉਣ ਤੁਰੇ ਸਨ। ਉਹਨਾਂ ਦਾ ਤੁਰਨਾ ਬੜਾ ਗਜ਼ਬ ਦਾ। ਪੰਜਾਬੀ ਦੇ ਅਕਸਰ ਭਰਾ ਕਹਿ ਦਿੰਦੇ ਆ ਕਿ ਭੈਣ ਘਰ ਭਾਈ ਤੇ ਸਹੁਰਿਆਂ ਸਹੁਰਿਆਂ ਘਰ ਜਵਾਈ ਜ਼ਿਆਦਾ ਚਿਰ ਰਹਿਣੇ ਨਹੀਂ ਚਾਹੀਦੇ। ਭੈਣ ਘਰ ਭਾਈ ਚੰਗਾ ਨਹੀਂ, ਸਹੁਰਿਆਂ ਘਰ ਜਵਾਈ ਚੰਗਾ ਨਹੀਂ ਜੇ ਜ਼ਿਆਦਾ ਚਿਰ ਰਹਿਣ। ਪਰ ਗੁਰੂ ਨਾਨਕ ਸਾਹਿਬ ਆਪਣੀ ਭੈਣ ਦੇ ਘਰ ਸਾਢੇ ਪੰਦਰਾਂ ਸਾਲ ਰਹੇ, ਨਾ ਕੋਈ ਆਪ ਉਲਾਂਭਾ ਖੱਟਿਆ, ਨਾ ਕੋਈ ਭੈਣ ਨੂੰ ਉਲਾਂਭਾ ਦਵਾਇਆ। ਗੁਰੂ ਰਾਮਦਾਸ ਮਹਾਰਾਜ ਜਦੋਂ ਆਨੰਦ ਕਾਰਜ ਹੋ ਜਾਂਦਾ ਬੀਬੀ ਭਾਨੀ ਜੀ ਦੇ ਨਾਲ, ਉਹ ਰਹਿੰਦੇ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ, ਰਿਸ਼ਤਾ ਤੇ ਸਹੁਰੇ ਜਵਾਈ ਦਾ ਹੀ ਆ ਨਾ। ਇਹਦਾ ਮਤਲਬ ਹੈ ਗੁਰਮਤਿ ਦਾ ਕਹਿਣਾ, ਭੈਣ ਘਰ ਭਾਈ ਚੰਗਾ, ਸਹੁਰੇ ਘਰ ਜਵਾਈ ਚੰਗਾ, ਪਰ ਜੇ ਰਹਿਣ ਵਾਲੇ ਦਾ ਮਨ ਚੰਗਾ। ਜੇ ਮਨ ਚੰਗਾ ਤਾਂ ਰਿਸ਼ਤਿਆਂ ਦੀ ਪਵਿੱਤਰਤਾ ਨਿਭਦੀ ਆ। ਜੇ ਮਨ ਵਿੱਚ ਖਟਾਸ ਆ ਜਾਏ ਤਾਂ ਸਕੀਆਂ ਭੈਣਾਂ ਵੀ ਗੁੱਤਮ ਗੁੱਤੀ ਹੋ ਜਾਂਦੀਆਂ ਤੇ ਸਕੇ ਭਰਾ ਵੀ ਇੱਕ ਦੂਜੇ ਦਾ ਸਿਰ ਪਾੜ ਦਿੰਦੇ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ, ਭਾਈ ਬੰਦੀ ਹੈ ਚੁਕਾਇਆ ਮਰ ਗਿਆ ਭਾਈਚਾਰਾ। ਮਹਾਰਾਜ ਕਹਿੰਦੇ ਭਾਈ ਬੰਦੀ ਹੈ ਚੁਕਾਇਆ ਦੁਨੀਆ ਕਾਰਨ, ਦੀਨ ਗਵਾਇਆ। ਅੱਜ ਆਪਾਂ ਦੀਨ ਮਜ਼ਹਬ ਦੇ ਦਾਇਰੇ ਵਿੱਚ ਆਪਣੇ ਮਨ ਨੂੰ ਬੰਨ੍ਹ ਕੇ ਰੱਖਣ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸਾਂ ਕਰ ਰਹੇ ਹਾਂ। ਨਵੇਂ ਸੈਸ਼ਨ ਦੇ ਬੱਚੇ ਜਿਹੜੇ ਆਏ ਆ, ਜਿੰਨੇ ਜਿੰਨੇ ਸਾਲਾਂ ਦੇ ਉਹਨਾਂ ਦੇ ਕੋਰਸ ਆ, ਡਿਪਲੋਮੇ ਆ, ਡਿਗਰੀਆਂ ਆ, ਓਨੇ ਸਾਲਾਂ ਵਾਸਤੇ ਉਹਨਾਂ ਦਾ ਮਨ ਵੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨਾਲ ਜੁੜਿਆ ਰਹੇ, ਕਿਉਂਕਿ ਇਸ ਅਦਾਰੇ ਦਾ ਨਾਮ ਹੀ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਨਾਮ ਦੇ ਉੱਤੇ। ਬੜੇ ਮਾਣ ਨਾਲ ਆਖੋਗੇ ਕਿ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਦੇ ਉੱਤੇ ਯੂਨੀਵਰਸਿਟੀ ਦੇ ਵਿਦਿਆਰਥੀ ਹਾਂ। ਮੈਂ ਆਪ ਸਾਰੀਆਂ ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ। ਆਓ ਸੁਰਤ ਲੈ ਕੇ ਚੱਲਿਆ ਹਾਂ, ਤੁਹਾਡਾ ਤੁਹਾਡਾ ਧਿਆਨ ਲੈ ਕੇ ਚੱਲਿਆ ਹਾਂ ਇੰਡੀਆ ਦੇ ਨਨਕਾਣਾ ਸਾਹਿਬ ਵਿੱਚ। ਇੰਡੀਆ ਦਾ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਤਾਂ ਪਾਕਿਸਤਾਨ ਵਿੱਚ ਹੈ। ਇੰਡੀਆ ਦਾ ਨਨਕਾਣਾ ਸਾਹਿਬ ਕਿਹੜਾ? ਇੰਡੀਆ ਦਾ ਨਨਕਾਣਾ ਸਾਹਿਬ ਕਿਹਾ ਜਾਂਦਾ ਸੁਲਤਾਨਪੁਰ ਲੋਧੀ ਨੂੰ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਤੁਹਾਡਾ ਧਿਆਨ ਲੈ ਕੇ ਚੱਲਿਆ। ਰੌਲਾ ਜਿਹਾ ਪੈ ਗਿਆ ਕਿ ਬਾਬਾ ਨਾਨਕ ਘਰ ਛੱਡ ਕੇ ਚੱਲਿਆ। ਚਾਰੇ ਪਾਸੇ ਚਰਚਾ ਹੋ ਗਈ। ਕੋਈ ਕਹਿੰਦਾ ਮੋਦੀ ਖਾਨੇ ਵਿੱਚ ਘਾਟਾ ਪੈ ਗਿਆ ਹੋਣਾ, ਕੋਈ ਕਹਿੰਦੇ ਘਰਵਾਲੀ ਨਾਲ ਨਹੀਂ ਬਣਦੀ, ਕੋਈ ਕਹਿੰਦਾ ਬੱਚਿਆਂ ਤੋਂ ਦੁਖੀ ਹੋ ਗਏ, ਕੋਈ ਕਹਿੰਦੇ ਸਰਕਾਰੀ ਨੌਕਰੀ ਭਲਾ ਕਿਤੇ ਮਿਲਦੀ ਆ, ਇਹ ਸਰਕਾਰੀ ਨੌਕਰੀ ਛੱਡ ਕੇ ਚੱਲੇ ਆ। ਰੌਲਾ ਪੈ ਗਿਆ। ਇਹ ਰੌਲੇ ਨੂੰ ਸੁਣਦਿਆਂ ਬਾਬਾ ਮੂਲ ਚੰਦ ਅਤੇ ਬੀਬੀ ਚੰਦੋ ਰਾਣੀ, ਗੁਰੂ ਨਾਨਕ ਸਾਹਿਬ ਦੇ ਸਹੁਰਾ ਸਾਹਿਬ ਤੇ ਉਹਨਾਂ ਦੀ ਸੱਸ ਮਾਤਾ ਦਾ ਨਾਮ ਹੈ, ਬਟਾਲੇ ਤੋਂ ਚੱਲ ਕੇ ਆਏ ਆ। ਸਰਦਾਰ ਪ੍ਰਿਥੀਪਾਲ ਸਿੰਘ ਕਪੂਰ ਜੀ ਲਿਖਦੇ ਆ, ਕਹਿੰਦੇ ਉਹਨਾਂ ਨੇ ਬੜਾ ਸਮਝਾਇਆ, ਪਰ ਗੁਰੂ ਸਾਹਿਬ ਆਪਣੇ ਸਹੁਰਾ ਸਾਹਿਬ ਨੂੰ ਕਹਿੰਦੇ ਆ ਕਿ ਤੁਸੀਂ ਇੱਕ ਛੋਟੇ ਜਿਹੇ ਪਰਿਵਾਰ ਬਾਰੇ ਸੋਚ ਰਹੇ ਹੋ, ਮੈਂ ਬਹੁਤ ਵੱਡੇ ਪਰਿਵਾਰ ਬਾਰੇ ਸੋਚ ਰਿਹਾ। ਨਵਾਬ ਸਾਹਿਬ ਦੇ ਕੋਲ, ਨਵਾਬ ਦੌਲਤ ਦੇ ਕੋਲ, ਦੌਲਤ ਖਾਨ ਦੇ ਕੋਲ ਗੁਰੂ ਜੀ ਦੇ ਬਰਖਲਾਫ ਦਰਖਾਸਤ ਦਿੱਤੀ ਗਈ। ਨਵਾਬ ਦੌਲਤ ਖਾਨ ਨੇ ਕਿਹਾ ਕਿ ਗੁਰੂ ਨਾਨਕ ਦਰਗਾਹੀ ਦਰਵੇਸ਼ ਆ, ਇਹਦੇ ਫੈਸਲੇ ਦੁਨਿਆਵੀ ਰਾਜੇ ਨਹੀਂ ਕਰ ਸਕਦੇ। ਦਰਖਾਸਤ ਇਹ ਸੀ ਕਿ ਮੇਰੇ ਦੋ ਦੋਹਤਿਆਂ ਨੂੰ ਤੇ ਮੇਰੀ ਧੀ ਨੂੰ ਛੱਡ ਕੇ ਮੇਰਾ ਜਵਾਈ ਜਾ ਰਿਹਾ, ਉਹਨੂੰ ਰੋਕਿਆ ਜਾਵੇ। ਗੁਰੂ ਨਾਨਕ ਸੱਚੇ ਪਾਤਸ਼ਾਹ ਚੱਲੇ ਹਨ। ਉਹ ਗਰੀਬਾਂ ਦੇ ਢਾਰਿਆਂ ਵਿੱਚ ਵੀ ਜਾਣਗੇ ਤੇ ਅਮੀਰਾਂ ਦੇ ਰਾਜ ਮਹਿਲਾਂ ਵਿੱਚ ਵੀ ਜਾਣਗੇ, ਅਨਪੜ੍ਹਾਂ ਦੇ ਕੋਲ ਵੀ ਜਾਣਗੇ ਤੇ ਪੜ੍ਹੇ ਲਿਖਿਆਂ ਦੇ ਨਾਲ ਗੋਸ਼ਟੀਆਂ ਵੀ ਹੋਣਗੀਆਂ। ਉਹ ਗੋਸ਼ਟੀਆਂ ਕਲਮਬੰਦ ਵੀ ਕਰਨਗੇ, ਕਿਉਂਕਿ ਦੁਨੀਆ ਦੇ ਪੈਗੰਬਰਾਂ ਵਿੱਚੋਂ ਇੱਕ ਬਾਬਾ ਨਾਨਕ ਹੈ ਜਿਹਨੇ ਡੰਕੇ ਦੀ ਚੋਟ ਨਾਲ ਕਿਹਾ, ਲਿਖਿਆ ਬਾਝੋਂ ਸੁਰਤ ਨਾਹੀ, ਬੋਲ ਬੋਲ ਗਵਾਈਐ। ਲਿਖਣਾ ਚਾਹੀਦਾ। ਉਹਨਾਂ ਨੇ ਅੱਖਰ ਅੱਖਰ ਲਿਖਿਆ। ਉਹਨਾਂ ਦੇ ਅੱਖਰ ਸਾਨੂੰ ਤੁਹਾਨੂੰ ਇੱਕ ਨਵੀਂ ਚੇਤਨਾ, ਨਵੀਂ ਊਰਜਾ ਪ੍ਰਦਾਨ ਕਰਦੇ ਆ। ਗੁਰੂ ਸਾਹਿਬ ਨੇ ਗੋਸ਼ਟੀਆਂ ਲਿਖਣੀਆਂ ਵੀ ਆ ਤੇ ਲੋਕ ਗੱਲਾਂ ਕਰਦੇ ਆ ਕਿ ਬਾਬਾ ਛੱਡ ਕੇ ਕਿਉਂ ਚੱਲਿਆ। ਕੋਈ ਘਰੋਂ ਤੁਰਦਾ, ਕੁਝ ਲੈਣ ਤੁਰਦਾ, ਕਮਾਉਣ ਤੁਰਦਾ, ਖੱਟਣ ਤੁਰਦਾ, ਲਾਹੇ ਲਈ ਤੁਰਦਾ। ਤੁਸੀਂ ਜਿੰਨੇ ਜਿੰਨੇ ਆਏ ਹੋ ਮੇਰੇ ਸਮੇਤ ਆਪਾਂ ਸਾਰੇ ਗੁਰੂ ਨਾਨਕ ਸਾਹਿਬ ਜੀ ਦੇ ਕੋਲੋਂ ਕੁਛ ਨਾ ਕੁਛ ਲੈਣ ਹੀ ਆਏ ਹਾਂ। ਦੂਜੇ ਸ਼ਬਦਾਂ 'ਚ ਕਹਿ ਰਿਹਾ, ਧਰਮ ਸਥਾਨਾਂ ਤੇ ਕਈ ਬੰਦੇ ਆਉਣੇ ਹੀ ਨਹੀਂ ਚਾਹੁੰਦੇ, ਬੰਦੇ ਨੂੰ ਬੰਦੇ ਦੀਆਂ ਲੋੜਾਂ ਲੈ ਕੇ ਆਉਣੀਆਂ। ਧਰਮ ਸਥਾਨਾਂ ਤੇ ਨਹੀਂ ਛੇਤੀ ਕੀਤੇ ਕੋ ਆਉਣਾ ਚਾਹੁੰਦਾ, ਧਰਮ ਸਥਾਨਾਂ ਤੇ ਮਨੁੱਖ ਨੂੰ ਉਹਦੀਆਂ ਲੋੜਾਂ ਲੈ ਕੇ ਆਉਣੀਆਂ। ਜਿੰਨੇ ਵੀ ਆਪਾਂ ਆਏ ਆ, ਲੈਣ ਆਏ ਆ, ਕੋਈ ਵੀ ਤੁਰਦਾ ਲੈਣ ਤੁਰਦਾ, ਪਰ ਗੁਰੂ ਨਾਨਕ ਵੰਡਣ ਤੁਰਨ ਲੱਗੇ ਹਨ। ਗੁਰੂ ਨਾਨਕ ਸੱਚੇ ਪਾਤਸ਼ਾਹ ਵਰਤਾਉਣ ਚੱਲੇ ਹਨ, ਰੱਬੀ ਦਾਤਾਂ ਦਾ ਖਜ਼ਾਨਾ ਦੁਨੀਆ ਦੇ ਵਿੱਚ ਵੰਡ ਦੇਣਗੇ, ਸ਼ਬਦ ਦਾ ਲੰਗਰ ਲਾ ਦੇਣਗੇ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਆਪਾਂ ਕਿੱਥੇ ਨੂੰ ਚੱਲੇ ਆ? ਤੇ ਸਤਿਗੁਰੂ ਕਹਿੰਦੇ, ਹਸਤੀਆਂ ਕਈ ਭੁੱਖੀਆਂ ਨੇ ਨਾਮ ਦੀ ਖੁਰਾਕ ਬਿਨਾ। ਪੰਥ ਦਾ ਮਹਾਨ ਕਵੀ ਆ ਕਵੀ ਦਾਨ ਸਿੰਘ ਕੋਮਲ, ਸ਼੍ਰੋਮਣੀ ਕਮੇਟੀ ਦੀ ਕਿਤਾਬ ਛਪੀ ਹੈ ਵਿਰਸਾ ਖਾਲਸੇ ਦਾ, ਉਹਦੇ ਵਿੱਚ ਲਿਖਿਆ ਹੈ। ਗੁਰੂ ਸਾਹਿਬ ਕਹਿੰਦੇ ਨੇ, ਹਸਤੀਆਂ ਕਈ ਭੁੱਖੀਆਂ ਨੇ ਨਾਮ ਦੀ ਖੁਰਾਕ ਬਿਨਾ, ਸ਼ਾਂਤਮਈ ਦੇ ਜਲ ਦੀਆਂ ਰੂਹਾਂ ਕਈ ਪਿਆਸੀਆਂ। ਅੱਗ ਨੂੰ ਬੁਝਾਏ ਕੌਣ, ਜੱਗ ਠੰਡ ਪਾਏ ਕੌਣ, ਪਰਬਤਾਂ ਤੇ ਡੇਰੇ ਲਾ ਲੈ ਸਿੱਧਾਂ ਸੰਨਿਆਸੀਆਂ। ਤਾਈਓ ਤਾਂ ਮੈਂ ਪਿਤਾ ਪ੍ਰਮਾਤਮਾ ਦੇ ਹੁਕਮ ਨਾਲ ਦੁਨੀਆ ਨੂੰ ਸੋਧਣਾ ਹੈ ਕਰਕੇ ਉਦਾਸੀਆਂ, ਡੰਕਾ ਹੈ ਵਜਾਉਣਾ ਸਾਰੇ ਇੱਕੋ ਸਤਨਾਮ ਦਾ ਹੀ, ਮੁਕਤ ਕਰਾਉਣੇ ਜੀਵ ਕੱਟ ਕੇ ਚੁਰਾਸੀਆਂ। ਇੱਕ ਸ਼ਬਦ ਹੋਰ ਕਹਾਂ ਤੇ ਨਾਲ ਹੀ ਮੈਂ ਕਵਿਤਾ ਡੋਲੀ ਛੰਦ ਕਹਾਉਣ ਲੱਗਾ ਤੁਹਾਡੀ ਸੇਵਾ ਦੇ ਵਿੱਚ। ਮਹਾਤਮਾ ਬੁੱਧ ਜੀ ਵੀ ਘਰੋਂ ਤੁਰੇ ਤੇ ਗੁਰੂ ਨਾਨਕ ਸਾਹਿਬ ਜੀ ਵੀ ਘਰੋਂ ਤੁਰਨ ਲੱਗੇ ਨੇ। ਯਾਦ ਰੱਖਣਾ, ਫਰਕ ਲਹਿੰਦੇ ਚੜ੍ਹਦੇ ਜਿੰਨਾ। ਮਹਾਤਮਾ ਬੁੱਧ ਜੀ ਗਿਆਨ ਲੈਣ ਤੁਰੇ ਸਨ ਤੇ ਗੁਰੂ ਨਾਨਕ ਗਿਆਨ ਵੰਡਣ ਤੁਰਨ ਲੱਗੇ ਹਨ। ਮਹਾਤਮਾ ਬੁੱਧ ਜੀ ਰਾਤ ਨੂੰ ਤੁਰੇ ਸਨ ਤੇ ਗੁਰੂ ਨਾਨਕ ਸਾਹਿਬ ਦਿਨੇ ਤੁਰਨ ਲੱਗੇ ਹਨ। ਮਹਾਤਮਾ ਬੁੱਧ ਜੀ ਆਪਣਿਆਂ ਨੂੰ ਦੱਸੇ ਬਗੈਰ ਘਰੋਂ ਚੋਰੀ ਤੁਰੇ ਸਨ। ਘਰਵਾਲੀ ਨਾਲ ਸੁੱਤੀ ਪਈ ਆ, ਛੋਟਾ ਜਿਹਾ ਬੱਚਾ ਸੁੱਤਾ ਪਿਆ, ਛੱਡ ਕੇ ਮਲਕ ਮਲਕ ਪੈਰ ਰੱਖਦੇ ਨਿਕਲ ਗਏ। ਪਰ ਗੁਰੂ ਨਾਨਕ ਸਾਰਿਆਂ ਨੂੰ ਮਿਲ ਕੇ, ਗਲਵੱਕੜੀਆਂ ਪਾ ਕੇ, ਸਾਰਿਆਂ ਨੂੰ ਦੱਸ ਕੇ ਕਲਾਵੇ ਭਰ ਭਰ ਕੇ ਚੱਲੇ ਹਨ। ਤੀਹ ਅਗਸਤ ਪੰਦਰਾਂ ਸੌ ਸੱਤ ਈਸਵੀ, ਆ ਜਿਹੜੀ ਮੈਂ ਤਰੀਕ ਬੋਲੀ ਆ, ਇਹ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਲਿਖੀ ਹੈ। ਤੀਹ ਅਗਸਤ ਪੰਦਰਾਂ ਸੌ ਸੱਤ ਈਸਵੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਰਨ ਲੱਗੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਬਾਬਾ ਦੇਖੇ ਧਿਆਨ ਧਰ, ਜਲਦੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੋਕਾਈ। ਦੋ ਬਾਬਿਆਂ ਦੀ ਜੋੜੀ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਦਾ ਹਿੰਦੂ ਲਿਬਾਸ ਤੇ ਦੂਸਰੇ ਦਾ ਮੁਸਲਮਾਨਾਂ ਵਾਲਾ ਲਿਬਾਸ। ਗੁਰੂ ਨਾਨਕ ਸੱਚੇ ਪਾਤਸ਼ਾਹ ਦੁਕਾਨ ਦਾ ਮੋਦੀ ਜਹਾਨ ਦਾ ਮੋਦੀ ਬਣਨ ਚੱਲਿਆ। ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਜਿਵੇਂ ਚਾਲਾ ਗੁਰੂ ਸਾਹਿਬ ਨੇ ਪਾਇਆ, ਉਹ ਦ੍ਰਿਸ਼ ਤੁਹਾਡੀ ਸੇਵਾ ਵਿੱਚ ਗਿਆਨੀ ਸਰੂਪ ਸਿੰਘ ਕੜਿਆਣਾ ਦਾ ਪੰਥਕ ਢਾਡੀ ਜੱਥਾ ਇਉਂ ਪੇਸ਼ ਕਰਦਾ ਹੈ।